ਖਬਰ ਰਾੜਾ ਸਾਹਿਬ ਦੇ ਨੇੜਲੇ ਪਿੰਡ ਲਹਿਲ ਤੋਂ ਹੈ, ਜਿੱਥੇ ਕਿ ਗੁੱਗਾ ਮਾੜੀ ਲਹਿਲ ਵਿਖੇ ਸਾਲਾਨਾ ਦੂਜਾ ਮੇਲਾ ਬੜੇ ਹੀ ਸ਼ਾਨੋ ਸ਼ੌਕਤ ਨਾਲ ਭਰਿਆ। ਇਸ ਮੇਲੇ ਵਿੱਚ ਜਿੱਥੇ ਬਜ਼ੁਰਗ, ਨੌਜਵਾਨ, ਗੱਭਰੂ, ਮੁਟਿਆਰ ਅਤੇ ਬੱਚਿਆਂ ਨੇ ਮੇਲੇ ਦਾ ਖੂਬ ਆਨੰਦ ਲਿਆ, ਉੱਥੇ ਹੀ ਗੁੱਗਾ ਜਾਹ ਪੀਰ ਦੀ ਮਿੱਟੀ ਵੀ ਕੱਢੀ ਗਈ। ਦੱਸ ਦਈਏ ਕਿ ਪਿੰਡ ਲਹਿਲ ਵਿਖੇ ਗੁੱਗਾ ਮਾੜੀ ਪਿਛਲੇ ਲਗਭਗ ਤਿੰਨ ਸੌ ਸਾਲਾਂ ਤੋਂ ਸਥਾਪਿਤ ਹੈ, ਜਿੱਥੇ ਕਿ ਦੂਰੋਂ ਦੂਰੋਂ ਲੋਕ ਆ ਕੇ ਨਤਮਸਤਕ ਹੁੰਦੇ ਹਨ। ਬਹੁਤ ਸਾਰੇ ਲੋਕਾਂ ਦੀਆਂ ਇੱਥੋਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਹਨ। ਉਚੇਚੇ ਤੌਰ ਤੇ ਇੱਥੇ ਹਰ ਮੇਲੇ ਨੂੰ ਲੁਧਿਆਣਾ ਤੋਂ ਐਮ ਐਲ ਏ ਪੱਪੀ ਪਰਾਸ਼ਰ ਜਿੱਥੇ ਪਹਿਲੇ ਮੇਲੇ ਦੌਰਾਨ ਆਪਣੀ ਹਾਜ਼ਰੀ ਲਗਵਾ ਕੇ ਗਏ ਸਨ, ਉੱਥੇ ਹੀ ਅੱਜ ਦੂਸਰੇ ਮੇਲੇ ਦੌਰਾਨ ਪੱਪੀ ਪਰਾਸ਼ਰ ਦੇ ਮਾਤਾ ਪਿਤਾ ਤੇ ਭਰਾ ਅਤੇ ਫੈਮਿਲੀ ਅੱਜ ਉਚੇਚੇ ਤੌਰ ਤੇ ਗੁੱਗਾ ਮਾੜੀ ਲਹਿਲ ਵਿਖੇ ਪਹੁੰਚੇ, ਜਿੱਥੇ ਕਿ ਸਮੂਹ ਪ੍ਰਬੰਧਕਾਂ ਵੱਲੋਂ ਵਿਧਾਇਕ ਪੱਪੀ ਪਰਾਸ਼ਰ ਦੀ ਮਾਤਾ ਅਤੇ ਉਹਨਾਂ ਦੇ ਪਰਿਵਾਰ ਦਾ ਸਨਮਾਨ ਕੀਤਾ ਗਿਆ।
ਕਰਦਾ ਹੈ ਗੋਰਖ ਧੰਦਾ, ਭਰਮਾਂ ਵਿੱਚ ਪੈ ਕੇ ਬੰਦਾ ਕਰਦਾ ਹੈ ਗੋਰਖ ਧੰਦਾ। ਮਾਇਆ ਦੇ ਭਰੇ ਖਜ਼ਾਨੇ ਸਿਰਵੇਂ ਹੋ ਜਾਣ ਬਗਾਨੇ, ਕੌਰੂ ਵਰਗਿਆਂ ਨੂੰ।
ਜੋ ਵੀ ਆਪਣੇ ਪਿੰਡ ਲਹਿਲ 'ਚ ਗੁੱਗਾ ਜ਼ਾਹਰ ਵੀਰ ਦਾ ਮੇਲਾ, ਸਾਲ 'ਚ ਦੋ ਮੇਲੇ ਲੱਗਦੇ ਨੇ। ਫੈਮਿਲੀ ਇਹਨਾਂ ਦੀ ਪਰ ਪੱਪੀ ਪ੍ਰੈਸ਼ਰ ਵੀਰ ਉਹਨਾਂ ਦੇ ਸਾਰੀ ਸਾਡੇ ਦਰਮਿਆਨ ਪਹੁੰਚੀ ਆ, ਮਾਤਾ ਜੀ, ਉਹਨਾਂ ਦਾ ਭਰਾ ਤੇ ਭੈ ਸਿਸਟਰ, ਉਹਨਾਂ ਦੀ ਵਾਈਫ। ਅਸੀਂ ਸਾਰੀ ਕਮੇਟੀ ਵੱਲੋਂ ਇਹਨਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰ ਸਾਲ ਦੋਵਾਂ ਮੇਲਿਆਂ ਤੇ ਇਹਨਾਂ ਦੇ ਪਰਿਵਾਰ ਵੱਲੋਂ ਹਾਜ਼ਰੀ ਲਵਾਈ ਜਾਂਦੀ ਆ। ਜੋ ਵੀ ਉਰੇ ਕਾਰ ਸੇਵਾ ਚੱਲਦੀ ਆ, ਉਹਦੇ ਵਿੱਚ ਇਹਨਾਂ ਵੱਲੋਂ ਸਾਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਜਾਂਦੀ ਆ। ਲੱਖਾਂ ਸ਼ਰਧਾਲੂ ਆਉਂਦੇ ਨੇ ਉਰੇ ਮੱਥਾ ਟੇਕਣ ਹਰ ਸਾਲ। ਲੰਬੇ ਸਮੇਂ ਤੋਂ ਜੇ ਸਦੀਆਂ ਪੁਰਾਣਾ ਮੇਲਾ ਹੈ, ਇਹ ਮੰਨਿਆ ਪਰਮੰਨਿਆ ਮੇਲਾ ਜੀ, ਸਦੀਆਂ ਪੁਰਾਣਾ ਮੇਲਾ।
ਲੋਕਾਂ ਦੀਆਂ ਮੰਨਤਾਵਾਂ ਪੂਰੀਆਂ ਹੁੰਦੀਆਂ ਨੇ।
ਹਾਂਜੀ, ਲੋਕਾਂ ਦੀਆਂ ਮੰਨਤਾਵਾਂ ਪੂਰੀਆਂ ਹੁੰਦੀਆਂ ਨੇ। ਅਸੀਂ ਸਾਰੀ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਵੀ ਕੀਤਾ, ਅਸੀਂ ਮਾਣ ਸਨਮਾਨ ਵੀ ਸਾਰੀ ਕਮੇਟੀ ਵੱਲੋਂ ਕੀਤਾ ਗਿਆ। ਬਾਬਾ ਜਗਤ ਜੀ ਸਾਡੇ ਨਾਲ ਦਰਮਿਆਨ ਖੜੇ ਨੇ।
ਦੇ ਮੱਥਾ ਟੇਕਣ ਆਏ ਆ ਅਸੀਂ। ਬਹੁਤ ਬਚਪਨ ਤੋਂ ਮੈਂ ਇੱਥੇ ਆ ਰਿਹਾ। ਹਰ ਇੱਥੇ ਜੋ ਵੀ ਅਸੀਂ ਮੁਰਾਦ ਮੰਗਦੇ ਆ, ਉਹ ਪੂਰੀ ਹੁੰਦੀ ਆ। ਸਾਡੀ ਫੈਮਿਲੀ, ਮੇਰੇ ਨਾਨਕੇ ਆ ਇਹ, ਹਰ ਸਾਲ ਦੀ ਤਰ੍ਹਾਂ, ਕਿਉਂਕਿ ਛੋਟਾ ਵੀਰ ਐਮਐਲਏ ਬਣਿਆ, ਇਹਨਾਂ ਦਾ ਆਸ਼ੀਰਵਾਦ ਆ। ਮੈਂ ਪੱਚੀ ਸਾਲ ਤੋਂ ਕੌਂਸਲਰ ਪਬਲਿਕ ਦੀ ਸੇਵਾ ਕਰਦਾ, ਮੈਨੂੰ ਲਗਾਤਾਰ ਇੱਥੋਂ ਆਸ਼ੀਰਵਾਦ ਮਿਲਦਾ ਰਿਹਾ ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਾਤਾ ਜੀ, ਵਾਈਫ, ਸਿਸਟਰ, ਸਾਰੇ ਅਸੀਂ ਪਰਿਵਾਰ ਸਮੇਤ ਇੱਥੇ ਮੱਥਾ ਟੇਕਣ ਆਏ ਆ। ਅਸੀਂ ਸਾਰੀ ਪੰਚਾਇਤ ਦਾ ਜਿਹੜੇ ਵੀ ਇੱਥੇ ਪ੍ਰਬੰਧਕ ਆ, ਉਹਨਾਂ ਦਾ ਧੰਨਵਾਦ ਕੀਤਾ, ਉਹਨਾਂ ਦਾ ਸਨਮਾਨਿਤ ਕੀਤਾ ਤੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ।
ਸ਼ਰਮਾ, ਤੁਹਾਡਾ ਮੰਨਣਾ ਹੈ ਵੀ ਇੱਥੇ ਜਿਵੇਂ ਆਉਂਦੇ ਆ ਤਾਂ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਆ ਕੇ?
ਬਿਲਕੁਲ ਪੂਰੀਆਂ ਹੁੰਦੀਆਂ ਜੀ, ਅਸੀਂ ਤਾਂ ਆਪਣੀ ਅੱਖੀਆਂ ਦੇਖੀਆਂ। ਕਿਉਂਕਿ ਪੱਚ- ਮੇਰੇ ਨਾਨਕੇ ਆ, ਪੱਚੀ ਸਾਲ ਤੋਂ ਤਾਂ ਮੈਂ ਲਗਾਤਾਰ, ਲੋਕ ਬਿਨਾਂ ਮਤਲਬ ਕਿ ਸਵਾਰਥ ਤੋਂ ਮੈਨੂੰ ਚਲੋ ਆਸ਼ੀਰਵਾਦ ਦਿੰਦੇ ਆ ਰਹੇ ਆ। ਉਸ ਤੋਂ ਬਾਅਦ ਛੋਟਾ ਭਾਈ ਐਮਐਲਏ ਬਣ ਗਿਆ। ਇਸ ਤੋਂ ਬਾਅਦ ਹੁਣ ਕੀ ਮਿਲੂਗਾ? ਇਸ ਤੋਂ ਬਾਅਦ ਤਾਂ ਫਿਰ ਰੱਬ ਦਾ ਹੀ ਨਾਮ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।